YouTube ਤੇ Punjabi lok geet ਚੈਨਲ ਵੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਇੱਕ ਹੋਰ Punjabi lok geet ਸੁਣਾਉਣੇ ਆ। ਗੀਤ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੈ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮੇਰਾ ਇੱਕ ਹੋਰ ਚੈਨਲ ਹੈ ਆਪਣਾ ਪੰਜਾਬੀ ਵਿਰਸਾ, ਉਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਗੀਤ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਸੁਣਿਓ। ਆਪ ਸੱਸ ਮੰਜੇ ਲੇਟਦੀ, ਹਾਏ ਮੰਜੇ ਲੇਟਦੀ, ਸਾਨੂੰ ਮਾਰਦੀ ਚੱਕੀ ਵੱਲ ਸੈਨਤਾਂ, ਹਾਏ ਸਾਨੂੰ ਮਾਰਦੀ ਚੱਕੀ ਵੱਲ ਸੈਨਤਾਂ। ਅਸਾਂ ਚੱਕੀ ਨਹੀਂਓ ਪੀਸਣੀ, ਹਾਏ ਨਹੀਂਓ ਪੀਸਣੀ, ਚੱਕੀ ਪੀਸਣ ਸਹੁਰੇ ਦੀਆਂ ਜਾਈਆਂ, ਹਾਏ ਚੱਕੀ ਪੀਸਣ ਸਹੁਰੇ ਦੀਆਂ ਜਾਈਆਂ। ਤੂੰ ਤੇ ਚੱਕੀ ਆਪੇ ਪੀਸਣੀ, ਹਾਏ ਆਪੇ ਪੀਸਣੀ, ਜਦੋਂ ਵਰਸੀ ਛੰਮਾ ਵਾਲੀ ਲਾਠੀ, ਹਾਏ ਜਦੋਂ ਵਰਸੀ ਛੰਮਾ ਵਾਲੀ ਲਾਠੀ। ਅੱਧੀ ਰਾਤੀ ਮਾਰ ਪਈ, ਹਾਏ ਮਾਰ ਪਈ, ਭੰਨ ਸੁੱਟੀਆਂ ਮਲੂਕ ਜਿਹੀਆਂ ਹੱਡੀਆਂ, ਹਾਏ ਭੰਨ ਸੁੱਟੀਆਂ ਮਲੂਕ ਜਿਹੀਆਂ ਹੱਡੀਆਂ। ਨਾਲੇ ਮੇਰਾ ਲੌਂਗ ਭੰਨਿਆ, ਹਾਏ ਲੌਂਗ ਭੰਨਿਆ, ਨਾਲੇ ਭੰਨੀਆਂ ਮਲੂਕ ਜਿਹੀਆਂ ਹੱਡੀਆਂ, ਹਾਏ ਨਾਲੇ ਭੰਨੀਆਂ ਮਲੂਕ ਜਿਹੀਆਂ ਹੱਡੀਆਂ। ਨਾਲੇ ਮੁੰਡਾ ਮੋਤੀ ਚੁਗਦਾ, ਹਾਏ ਨਾਲੇ ਮੋਤੀ ਚੁਗਦਾ, ਨਾਲੇ ਪੁੱਛਦਾ ਕਿੱਥੇ ਕਿੱਥੇ ਲੱਗੀਆਂ, ਹਾਏ ਨਾਲੇ ਪੁੱਛਦਾ ਕਿੱਥੇ ਕਿੱਥੇ ਲੱਗੀਆਂ।
ਹਾਏ ਨਾ ਪੁੱਛ ਤੂੰ ਵੈਰੀਆ, ਹਾਏ ਨਾ ਤੂੰ ਪੁੱਛ ਵੈਰੀਆ, ਦਿਨ ਚੜ੍ਹਦੇ ਨੂੰ ਕੈਦ ਕਰਾ ਦੂੰ, ਹਾਏ ਦਿਨ ਚੜ੍ਹਦੇ ਨੂੰ ਕੈਦ ਕਰਾ ਦੂੰ। ਅਸਾਂ ਤੈਨੂੰ ਨਹੀਂਓ ਦੱਸਣਾ, ਹਾਏ ਨਹੀਂਓ ਦੱਸਣਾ, ਦਿਨ ਚੜ੍ਹਦੇ ਨੂੰ ਕੈਦ ਕਰਾ ਦੂੰ, ਹਾਏ ਦਿਨ ਚੜ੍ਹਦੇ ਨੂੰ ਕੈਦ ਕਰਾ ਦੂੰ। ਕਿੱਥੋਂ ਦੇ ਵਰੰਟੇ ਆਏ ਨੇ ਨਾਲੇ, ਹਾਏ ਕਿੱਥੋਂ ਦੇ ਵਰੰਟੇ ਆਏ ਨੇ, ਨਾਲੇ ਕੈਦ ਕਿੱਥੋਂ ਦੀ ਬੋਲੇ, ਹਾਏ ਨਾਲੇ ਕੈਦ ਕਿੱਥੋਂ ਦੀ ਬੋਲੇ। ਦਿੱਲੀ ਦੇ ਵਰੰਟੇ ਆਏ ਨੇ, ਹਾਏ ਵਰੰਟੇ ਆਏ ਨੇ, ਜੰਮੂ ਸ਼ਹਿਰ ਦੀ ਕੈਦ ਪਾਈ ਬੋਲੇ, ਹਾਏ ਜੰਮੂ ਸ਼ਹਿਰ ਦੀ ਕੈਦ ਪਾਈ ਬੋਲੇ। ਅੱਧੀ ਰਾਤੀ ਖਤ ਲਿਖਿਆ, ਹਾਏ ਖਤ ਲਿਖਿਆ, ਵੀਰਾ ਸ਼ਾਮ ਦੀ ਗੱਡੀ ਚੜ੍ਹ ਆਇਆ, ਹਾਏ ਵੀਰਾ ਸ਼ਾਮ ਦੀ ਗੱਡੀ ਚੜ੍ਹ ਆਇਆ। ਕੁੜੀਆਂ ਤੋਂ ਵੀਰ ਪੁੱਛਦਾ, ਹਾਏ ਵੀਰ ਪੁੱਛਦਾ, ਮੇਰੀ ਭੈਣ ਦਾ ਚਵਾਰਾ ਕਿਹੜਾ, ਹਾਏ ਮੇਰੀ ਭੈਣ ਦਾ ਚਵਾਰਾ ਕਿਹੜਾ। ਕੁੜੀਆਂ ਨੇ ਸੱਚ ਦੱਸਿਆ, ਹਾਏ ਸੱਚ ਦੱਸਿਆ, ਉਹ ਸਾਹਮਣਾ ਚਵਾਰਾ ਤੇਰੀ ਭੈਣ ਦਾ, ਹਾਏ ਹੋ ਸਾਹਮਣਾ ਚਵਾਰਾ ਤੇਰੀ ਭੈਣ ਦਾ। ਸੱਸੇ ਤੇਰੀ ਮੱਝ ਮਰ ਜੇ, ਹਾਏ ਮੱਝ ਮਰ ਜੇ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ, ਹਾਏ ਮੇਰੇ ਵੀਰ ਨੂੰ ਸੁੱਕੀ ਖੰਡ ਪਾਈ। ਬੂਹੇ ਅੱਗੇ ਨਹਿਰ ਵਗਦੀ, ਹਾਏ ਨਹਿਰ ਵਗਦੀ, ਡੁੱਬ ਮਰੇ ਵੇ ਸਹੁਰੇ ਦਿਆ ਟੱਬਰਾ, ਹਾਏ ਡੁੱਬ ਮਰੇ ਵੇ ਸਹੁਰੇ ਦਿਆ ਟੱਬਰਾ। ਮੇਰੀ ਸੁੱਖ ਮੰਗ ਗੋਰੀਏ, ਹਾਏ ਮੰਗ ਗੋਰੀਏ, ਦਿਨ ਚੜ੍ਹਦੇ ਨੂੰ ਲੌਂਗ ਕਰਾ ਦੂੰ, ਹਾਏ ਦਿਨ ਚੜ੍ਹਦੇ ਨੂੰ ਲੌਂਗ ਕਰਾ ਦੂੰ। ਬੂਹੇ ਅੱਗੇ ਸੱਪ ਲੇਟਦਾ, ਹਾਏ ਸੱਪ ਲੇਟਦਾ, ਲੜ ਜਾਏ ਨੀ ਨਨਾਨੇ ਤੇਰੇ, ਹਾਏ ਲੜ ਜਾਏ ਨੀ ਨਨਾਨੇ ਤੇਰੇ। ਮੇਰੇ ਕਾਹਨੂੰ ਲੜੇ ਭਾਬੀਏ, ਹਾਏ ਲੜੇ ਭਾਬੀਏ, ਮੇਰੇ ਵੀਰ ਦੀ ਭੈਣ ਨਾ ਕੋਈ, ਹਾਏ ਮੇਰੇ ਵੀਰ ਦੀ ਭੈਣ ਨਾ ਕੋਈ। ਆਪ ਸੱਸ ਮੰਜੇ ਲੇਟਦੀ, ਹਾਏ ਮੰਜੇ ਲੇਟਦੀ, ਸਾਨੂੰ ਮਾਰਦੀ ਚੱਕੀ ਵੱਲ ਸੈਨਤਾਂ, ਹਾਏ ਸਾਨੂੰ ਮਾਰਦੀ ਚੱਕੀ ਵੱਲ ਸੈਨਤਾਂ। ਧੰਨਵਾਦ ਜੀ।